ਲੈ ਆਪੇ ਹੀ ਲਾਈ ਜਾਂਦੀ ਹੈ। ਅੱਜ ਅਸੀਂ ਭਾਬੀ ਜੀ ਦਾ ਚੂੜਾ ਵਧਾ ਰਹੇ ਹਾਂ।
ਹਾਂ, ਖਾਲਸਾ ਜੀ ਆ ਗਿਆ।
ਹਾਂ, ਨਹੀਂ ਸੋਹਣਾ ਲੱਗਦਾ, ਰੈੱਡ ਵੀ ਬਹੁਤ ਸੋਹਣਾ ਲੱਗਦਾ।
ਦੋਨੇ ਜੋੜੀ ਲੈ ਲੈ, ਰੈੱਡ ਵੀ ਲੈ ਲੈ, ਬਲੈਕ ਵੀ ਲੈ ਲੈ।
ਆਹ ਲੁਧਿਆਣਾ ਹੀ ਖਰੀਦ ਲਿਆ ਵੀ ਅੱਜ ਤੁਸੀਂ ਯਾਰ।
ਅੰਜਲੀ ਦੀ ਮੰਮੀ, ਕੱਚੀ ਲੈਂਸ ਲੈ ਕੇ ਆਓ।
ਅੰਜਲੀ ਮੰਮੀ ਲੱਸੀ
ਇਹਨੂੰ ਮਾੜਾ ਜਿਹਾ ਕੱਟ ਦੋਗੇ ਜਾਂ ਮੈਂ ਉਸ ਤਰ੍ਹਾਂ ਦੇ ਦੂੰਗੀ, ਹੈ ਨਾ? ਦੂਸਰਾ ਪਿਆ ਇਹਦਾ ਕਿੱਥੇ ਆ?
ਆ ਡੋਲੂ।
ਚੂੜਾ ਪਾਉਣਾ ਹੁਣ ਫੇਰ ਆਪਾਂ?
ਨਹੀਂ ਨਹੀਂ, ਚੂੜਾ ਨਹੀਂ ਪਾਉਂਦੀ ਤੇਰੇ। ਲੈ ਆਪੇ ਹੀ ਲਾਈ ਜਾਂਦੀ ਹੈ। ਫਿਰ ਕਿਉਂ ਲਾ ਰਹੀ ਹੈ ਮੇਰੇ?
ਨਹੀਂ, ਮੈਂ ਕੰਗਣ ਲੱਗ ਸਾਈਡ।
ਜਲਦੀ ਥੋੜਾ ਜਿਹਾ ਇਹਦਾ।
ਬਸ ਹੁਣ ਤਾਂ ਨਿਕਲ ਗਈ ਨਾ।
ਆਪਣੀ ਪਲੇਟ ਨਾ ਖਰਾਬ ਹੋ ਜਾਏ।
ਹੋ ਜਾਣ ਦੇ, ਹਜੇ ਡੋਲਣਾ ਨਹੀਂ, ਇਹਨੂੰ ਵਧਾ ਦੀ ਕੋਲਿਆਂ 'ਚ।
ਇਹ ਸਾਰੀ ਪੀਣੀ ਆ ਤੂੰ ਚੰਗਾ, ਇਹ ਸਾਡੇ ਰਿਵਾਜ ਆ।
ਮੰਮੀ, ਪਹਿਲਾਂ ਸ਼ਗਨ ਦੇਈਦਾ ਆ, ਪਹਿਲਾਂ ਉਹ ਕੀ ਕਰੀਦਾ ਆ?
ਹਾਂ, ਸ਼ਗਨ ਦੇ ਕੇ ਫਿਰ ਇਹਦੇ ਚੂੜੀਆਂ ਲਵਾ।
ਲਓ ਜੀ ਸ਼ਗਨ, ਆਏ ਨਹੀਂ ਬੈਠਣਾ।
ਸ਼ਗਨ ਦੇ।
ਨਹੀਂ, ਆਹ ਮਿੱਠੇ ਦਾ ਸ਼ਗਨ ਤਾਂ ਮੇਰਾ ਪਰਸ ਉਹਦੇ ਪਿਆ, ਮੈਨੂੰ ਪਤਾ।
ਸੋਨੇ ਤੇ ਐਵੇਂ ਦੇਣਾ।
ਮੈਂ ਫੜ ਲੂੰ ਕੋਈ ਨਾ, ਮੈਂ ਫੜ ਲੂੰਗਾ।
ਕੋਈ ਕੋਈ ਗੱਲ, ਖਜ਼ਾਨਚੀ ਇੱਧਰ ਹੀ ਹੈ, ਇੱਧਰ ਸਾਡੇ ਵਾਲੀ ਹੋਣ ਜਿਹੜਾ ਕੋਈ ਜਗ੍ਹਾ ਵਾ।
ਉਹਦੇ ਜੇਬ ਉਹਦੀ ਭਾਰੀ ਹੋਈ ਹੋਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਭਾਬੀ ਜੀ ਦਾ ਚੂੜਾ ਵਧਾ ਰਹੇ ਹਾਂ। ਇਹਦਾ ਮੇਰੇ ਨਾਲ ਭੈਣਾਂ ਵਾਲਾ ਪਿਆਰ ਵੀ ਹੈ, ਮਾਮਾ ਵਾਲਾ ਵੀ ਹੈ, ਭਾਬੀਆਂ ਵਾਲਾ ਵੀ ਹੈ, ਸਾਰਾ ਕੁਝ ਹੀ ਹੈ ਮੇਰੇ ਲਈ।
ਉਹ ਤਾਂ ਅੱਡੋ ਅੱਡੀ ਬਣੀ ਵਾ ਜਿਵੇਂ ਗੱਡੀਆਂ ਵਾਲੀਆਂ ਦੀ।
ਨਹੀਂ, ਸੋਹਣੀ ਲੱਗਦੀ ਯਾਰ, ਐ ਨਾ ਕਹਿ।
ਸਵੇਰ ਨੂੰ ਆਰਡਰ ਆਣੇ ਆ ਨਾ ਸਾਡੀ ਫੁਲਕਾਰੀ ਦਾ, ਜਿਹਨੂੰ ਸੁੱਚੇ ਗੋਟੇ ਦੀ ਫੁਲਕਾਰੀ ਵੀ ਚਾਹੀਦੀ ਹੈ ਉਹ ਵੀ ਲੈ ਸਕਦੇ ਆ।
ਇਹਦੇ ਤਾਂ
ਬਣਾਉਂਦਾ।
ਸ਼ਗਨ ਦੋ ਜੀ।
ਬੱਸਾਂ ਅੱਡੇ 'ਚ ਨਹੀਂ ਬੈਠੀਆਂ ਹੁੰਦੀਆਂ।
ਜਸ਼ਨ ਨੂੰ ਗੱਲਾਂ ਆਉਂਦੀਆਂ।
ਕੋਈ ਨਾ, ਜਸ਼ਨੇ ਦਾ ਨੰਬਰ ਵੀ ਲੱਗਣ ਵਾਲਾ ਹੀ ਆ। ਇਹ ਸਾਡੀ ਜੀ ਹਲਕ ਗਰੁੱਪ ਦੀ ਸਾਰੀ ਸਿਕਿਉਰਿਟੀ ਹੈਗੀ ਆ। Thank you so much ਮੇਰੀ ਸਪੋਰਟ ਲਈ ਸਾਰਿਆਂ ਨੂੰ, ਹਨਾ।
ਪਹਿਲਾਂ ਚੂੜਾ।
ਸ਼ਗਨ ਦਾ ਦੋ ਪਹਿਲਾਂ।
ਸ਼ਗਨ ਦੋ ਜੀ ਪਹਿਲਾਂ।
ਸ਼ਗਨ ਦੇ ਪਹਿਲਾਂ।
ਡਾਲਰ ਕੱਢੋ ਪਹਿਲਾਂ।
ਕਿੰਨੇ ਕੁ ਪਾਇਆ?
ਮੈਂ ਗਿਣਾ ਨਾ ਫਿਰ। ਅੱਛਾ, ਸੱਜੇ ਹੱਥ ਕਰਕੇ ਲਾਉਣਾ। ਮੁੱਠੀ ਕਾ ਤੋਂ ਮਿੱਚੀ ਬਣੀ?
ਮੇਰੇ ਤੋਂ ਹੀ ਪਵਾਇਆ ਸੀ ਮੇਰੀ ਭਾਬੀ ਨੇ ਤੇ ਮੇਰੇ ਤੋਂ ਹੀ ਲਵਾ ਲਈ ਆ, ਦੇਖ।
ਰਾਤ ਨੂੰ ਆਹੀ ਟਾਈਮ ਤੇ ਪਵਾਇਆ ਸੀ।
ਸੇਮ ਗਿਆਰਾਂ ਵਜੇ ਪਿਆ ਜਸ਼ਨ ਪਰਸ ਫੜੀ।
ਅੰਜਲੀ ਮੰਮੀ।
ਪਾਇਆ ਵੀ ਮੰਮੀ ਇੰਨੇ ਟਾਈਮ ਤੇ ਸੀਗਾ ਤੇ ਲਾਇਆ ਵੀ ਇੰਨੇ ਟਾਈਮ ਸੀਗਾ। ਪਾਇਆ ਅਸੀਂ ਸੋਲੀ ਸੀਗਾ, ਲਾਇਆ ਅਸੀਂ ਲੁਧਿਆਣੇ ਆ ਕੇ। ਸ਼ੁਕਰ ਆ ਤੇਰੀਆਂ ਬਾਹਾਂ ਨੂੰ, ਤੂੰ ਕਹਿੰਦੀ ਆ ਥੋੜਾ ਜਿਹਾ ਸਾਹ
ਇੱਕ ਰੱਖੀ ਦਾ ਹੁੰਦਾ ਨਾ ਮੈਨੂੰ ਲੱਗਦਾ, ਚੱਲ ਕੋਈ ਨੀ।
ਨਹੀਂ ਨਹੀਂ
ਨਹੀਂ ਨਹੀਂ
ਨਹੀਂ, ਕੱਚ ਦੀਆਂ ਪਾ ਦੇਣਗੇ, ਚੂੜਾ ਸਾਰੇ ਲਾਉਣਾ ਹੁੰਦਾ।
ਇੱਕ ਇੱਕ ਹੀ ਪਾਉਣੀ ਹੈ ਸੁਮਨ ਨਾ, ਇੱਕ ਦੋ ਪਾ ਦਿੰਦੇ ਆ, ਉੱਪਰ ਦੀ ਥੋੜਾ ਚੂੜਾ ਪਾ ਦਿੰਦੇ ਆ। ਕੱਚ ਹੀ ਆ ਇਹ ਭੈਣ। ਹਮ, ਦੋ ਦੋ ਜੁੜੀਆਂ ਹੋਈਆਂ ਨਾ।
ਹੂੰ, ਦੋ ਵੀ ਪਾ ਦਿਓ।
ਇਹਦੇ 'ਚ ਹੀ ਰੱਖ ਦਵਾਂ?
ਵਿੱਚ ਵਿੱਚ ਹੀ ਰੱਖ ਦੋ, ਕੋਈ ਦਿੱਕਤ ਨਹੀਂ।
ਦੋ ਵੀ ਪਾ ਦਿਓ।
ਚਾਰ ਚਾਰ ਹੈ ਜਿੱਦਾਂ ਨਾ ਜੋ। ਸ਼ਗਨ ਦੇ ਦਈਏ ਹੁਣ ਆਹ ਵਾਲਾ ਮੰਮੀ, ਫੇਰ ਖਵਾ ਦਈਏ।
ਮੈਂ ਤਾਂ ਨਹੀਂ ਸ਼ਗਨ ਸ਼ੁਗਨ ਪਾਉਣਾ ਨੂੰ।
ਨਹੀਂ, ਇੰਨੀ ਦੇਣਾ ਸੀ ਅੱਜ।
ਚਲੋ ਜੀ, ਉੱਠ ਕੇ ਖੜੇ ਹੋ ਪਹਿਲਾਂ, ਹੁਣ ਵਧਾ ਦਈਏ। ਆ ਲਓ ਜੀ, ਆ ਇਹਨਾਂ ਨੂੰ ਅਸੀਂ ਪ੍ਰੈਜ਼ੈਂਟ ਦਿੱਤਾ। ਦੋਨੇ ਹੱਥ ਕਰੋ ਬੇਟਾ, ਝੋਲੀ ਕਰ ਲਓ ਆਪਣੀ।
ਚੁੰਨੀ ਦੀ ਝੋਲੀ ਕਰ ਲਓ।
ਕੋਈ ਨਾ, ਸ਼ਗਨ ਖਾਲੀ ਖਾਲੀ ਵਜੋਂ ਨਹੀਂ ਪੁੱਤ ਦੇਈਦਾ ਹੁੰਦਾ। ਪੰਜ ਸੌ ਦੇ ਦੇ।
ਓਕੇ।
ਦੂਰ ਸੇ।
ਕਿੱਧਰ ਚੱਕ?
ਖਾਲੀ ਨਹੀਂ ਦੇਈਦਾ ਹੁੰਦਾ। ਕਰਵਾ ਚੌਥ ਤੈਨੂੰ ਸਮੰਡਣਾ ਹੋਵੇ, ਰੱਖਣਾ ਤਾਂ ਪਰ ਨਹੀਂ ਹੈਗਾ ਸਭ ਨੇ ਇਹਨਾਂ ਨੇ ਸਮੰਡਣਾ ਹੋਵੇ ਤੈਨੂੰ ਤੇਰੀ ਮੈਰਿਜ ਲਾਈਫ। ਜੁਗ ਜੁਗ ਜੀਓ। ਖੜੇ ਹੋ ਕੇ ਉੱਠ ਕੇ ਬਹਿ ਜਾ ਹੁਣ ਫਿਰ। ਚਲੋ ਜੀ, ਬਸ ਮਹਿੰਦੀ ਲਵਾਓ, ਇੰਜੋਏ ਕਰੋ।
ਸਹੀ ਗੱਲ ਆ।
ਇਹਨੂੰ ਹਨਾ।
ਮੈਨੂੰ ਉਹ ਦਿਓ ਵੀ ਹੁਣ ਲਫਾਫਾ, ਇਹਨੂੰ ਪਾ ਪਾ ਕੇ ਰੱਖ ਲਈ ਤਵੇ।
Sidhu sound service.
ਉਹ ਫਿਰ ਆਵਾਜ਼ ਵਿੱਚ ਆਊਗੀ ਟੀਵੀ ਦੀ, ਮੈਂ ਤਾਂ ਕਿਹਾ ਸੀ ਬੰਦ ਕਰਕੇ। ਤਾਂ ਉਹ ਦੀਦਾਰ, ਤੂੰ ਦੇਖਿਆ ਤਵੇ ਕਦੇ ਹੈ?
ਇਹ ਤਾਂ ਹੈ ਹੀ ਨਹੀਂ ਸੀ।
ਉਹੀ ਕਹਤਾ, ਕਹਿੰਦਾ ਹਾਂ।
ਇਹ ਤਾਂ ਹੁਣ ਚੱਲੇ ਆ, ਪਹਿਲਾਂ ਦੇ ਇਹ ਤਾਂ।
ਆਫ ਹੋ ਗਿਆ।
ਆ ਲੱਗ ਦੇਖਦੇ ਪਏ। ਚੱਲ ਪਿਆ ਤਾਂ।
ਆਹ ਤਾਂ ਬਾਜ ਖਰਾਬ ਬਾਜ ਤੇ ਵੀ ਆਹ।
ਦੇਖ ਦੀਦਾਰ, ਇਹ ਸਿਸਟਮ ਦੇਖਿਆ ਵਾਲਾ ਕਦੇ?
ਬਲੈਕ ਵੀ ਸੋਹਣਾ ਲੱਗਦਾ, ਰੈੱਡ ਵੀ ਸੋਹਣਾ।
ਦੋਵੇਂ ਕਰ ਸਕਦੇ ਵੈਸੇ ਤਾਂ।
ਬਲੈਕ ਹਰ ਕਿਸੇ
ਅਸੀਂ ਆਲਰੇਡੀ ਲੈ ਚੁੱਕੇ ਹਾਂ।
ਬਹੁਤ ਵੀਰੇ, ਗੱਡੀ ਭਰੀ ਪਈ।
ਬਹੁਤ ਜੁੱਤੀਆਂ ਨੇ।
ਛੇਤੀ ਕਰ, ਆ ਲੈ ਲੈ।
ਆ ਨਾ ਥੋੜਾ ਪੀਸ ਮਤਲਬ ਕੰਫਰਟੇਬਲ ਜਿਹਾ ਆ, ਨਹੀਂ, ਆ ਥੋੜਾ ਟਾਈਟ ਆ ਪੈਰ।
ਭਾਈ ਹੁੰਦਾ।
ਹੈਪੀ ਬਣੇ ਦਾ ਰੰਗ ਕਿਹੜਾ ਸੋਹਣਾ?
ਆ ਰੈੱਡ ਬਹੁਤ ਸੋਹਣਾ।
ਲਾਲ ਲਾਲ ਤਾਂ ਨਹੀਂ ਲੱਗਦਾ?
ਨਹੀਂ, ਬਹੁਤ ਸੋਹਣਾ ਮਾਂ।
ਰੈੱਡ ਵਿੱਚ ਬਲੈਕ।
ਰੈੱਡ ਵੀ ਸੋਹਣਾ, ਬਲੈਕ ਵੀ ਸੋਹਣਾ।
ਇੱਕ ਦੱਸੋ।
ਵੀ ਜਿਹੜਾ ਨਾ ਬਲੈਕ ਵੀ।
ਬਲੈਕ ਠੀਕ ਆ।
ਹਾਂ, ਬਲੈਕ ਲੈ ਲੈ ਫਿਰ।
ਕਿਸੇ ਕਿਸੇ ਨਾਲ ਪੈਣਾ।
ਬਲੈਕ ਲੈ ਲਾ।
ਬਲੈਕ ਪਾ ਕੇ ਜਾਓਗੇ? ਬਲੈਕ ਪਾ ਕੇ ਜਾ ਰਹੇ ਹੋ?
ਨਹੀਂ ਨਹੀਂ,
ਬਲੈਕ
ਬਲੈਕ ਲਵਾਂ?
ਹਾਂ, ਬਲੈਕ ਸੋਹਣਾ ਸੁਮਨੇ।
ਮੈਨੂੰ ਰੈੱਡ ਸੋਹਣਾ ਲੱਗਿਆ।
ਫਿਰ ਲੈ ਲੈ ਫਿਰ ਤੇਰੀ।
ਮੈਂ ਕਨਫਿਊਜ਼ ਹੋ ਗਈ, ਪਤਾ ਕੀ, ਮੇਰੇ ਅੱਖਾਂ ਨੂੰ ਇੱਕਦਮ ਰੰਗ ਵੱਜਿਆ।
ਹਾਂ, ਨਹੀਂ ਸੋਹਣਾ ਲੱਗਦਾ, ਰੈੱਡ ਵੀ ਬਹੁਤ
ਬਾਕੀ ਜੋ ਪਸੰਦ ਉਹ ਲੈ ਲਓ। ਅੱਜ ਕੱਲ੍ਹ ਕਲਰ ਸੋਹਣਾ ਲੱਗਦਾ, ਜੋ ਪਾਉ ਸੋਹਣਾ ਲੱਗਦਾ।
ਦੋਨੇ ਜੋੜੀ ਲੈ ਲਾ, ਰੈੱਡ ਵੀ ਲੈ ਲਾ, ਬਲੈਕ ਵੀ ਲੈ ਲਾ।
ਬਹੁਤ ਸੋਹਣੇ ਪੈਰ ਲੱਗਦੇ ਆ।
ਕਨਫਿਊਜ਼ ਹੋ ਗਈ ਮੈਂ, ਤੁਹਾਡਾ ਕਿਹੜਾ ਪੇਅਰ ਆ? ਬਰਾਊਨ ਲਿਆ?
ਕਿਹੜਾ ਲੈਣਾ?
ਮੈਂ ਉਹੀ ਤਾਂ ਸੋਚਦੀ ਹਾਂ, ਮੈਨੂੰ
ਆ ਲੈ ਲੈ, ਰੈੱਡ ਲੈ ਲਾ।
ਬਲੈਕ ਰਹਿਣ ਦਾ।
ਬਲੈਕ ਰਹਿਣ ਦੇ।
ਬਲੈਕ ਤਾਂ ਮੇਰੇ ਕੋਲ ਹੈਗੀ ਆ।
ਬਸ ਠੀਕ ਹੈ।
ਆ ਦੇ ਵੀਰੇ, ਰੈੱਡ ਫਾਈਨਲ ਕਰ ਦੋ।
ਬਸ ਫਾਈਨਲ।
ਮੇਰੇ ਗਾਲਾਂ ਪੈਣਗੀਆਂ ਇੰਦਰ ਤੋਂ, ਪੱਕੀਆਂ ਗਾਲਾਂ ਪੈਣਗੀਆਂ ਅੱਜ। ਕਰ ਰਹੇ ਹੋ?
ਰੈੱਡ ਵਾਲਾ ਕਰ ਰਹੇ।
ਡਿਸਕਾਊਂਟ ਚੱਲ ਰਿਹਾ?
ਜੀ ਬਿਲਕੁਲ।
Red red.
Red.
ਜੇ ਇੱਕ ਨੰਬਰ ਖੁੱਲਾ ਲੈ ਲਾਂ, ਕਿਉਂਕਿ ਜਿਹੜਾ ਬਲੈਕ ਵਾਲਾ ਸੀ ਉਹ ਲੂਜ਼ ਸੀ, ਕਿ ਸੇਮ ਸੇਮ ਸਾਈਜ਼ ਆ ਦੋਨੋਂ?
ਸੇਮ ਹੈ ਬਿਲਕੁਲ। ਪਾਣਾ ਖੜੇ ਹੋਣਗੇ ਨਾ।
ਇੱਕ ਸਾਡਾ ਬਰਾਊਨ ਵਾਲਾ ਪੀਸ ਵੀ ਕਰ ਦਿਓ।
और कुछ?
ਨਹੀਂ, ਬਸ ਭਾਜੀ। ਬਸ ਸਾਡੀ ਇੱਕ ਉਹ ਬਰਾਊਨ ਵਾਲੀ ਜੁੱਤੀ ਕਰ ਦਿਓ। ਹੈਪੀ ਬਣੇ, ਆਜੋ ਚੱਲੀਏ।
और कुछ?
ਬਸ ਬਸ, ਲੈ ਲੈ ਭਾਜੀ, ਬਾਕੀ ਸਭ ਆ ਜਾਓ।
ਜੁੱਤਿਆਂ ਪਿੱਛੇ ਜੋਤ ਨੂੰ, ਕੱਪੜਿਆਂ ਪਿੱਛੇ ਨੰਨੀ ਨੂੰ, ਕਿਸੇ ਚੀਜ਼ ਪਿੱਛੇ।
ਨਹੀਂ, ਪਰ ਨਹੀਂ, ਨੰਨੀ ਵੀ ਸਾਊ ਆ, ਜੋਤ ਵੀ ਸਾਊ ਆ, ਦਦਾਰ ਬਾਲਾ ਕਰਦਾ ਬਈ।
ਮੈਂ ਇੰਨਾ ਸਾਰਾ ਤੰਗ ਕਰਦਾ ਨਾ ਇਹ।
ਭਾਜੀ, ਇਹਨੇ ਪਤਾ ਕੀ ਕੀਤਾ? ਇਹਨੇ ਕਿਹਾ ਵੀ ਆਪਾਂ ਮਾਡਲ ਟਾਊਨ ਐਂਟਰ ਹੋ ਗਏ ਨੇ, ਜਾਣ ਕੇ ਨਾ ਆਈਸਕ੍ਰੀਮ ਲੈ ਲਈ। ਪੈਂਟ ਤੇ ਜਾਣ ਕੇ ਡੋਲੀ ਆ ਨੇ ਵੀ ਮੈਨੂੰ ਕੋਡ ਸੈੱਟ ਮਿਲੂਗਾ। ਹੈਂ ਦਦਾਰ?
ਉਂਗਲੀ।
ਮਿਲੀ ਹੋਈ ਨਹੀਂ, ਸਕੀਮ ਨਹੀਂ ਚੱਲੀ। ਬਾਅਦ ਚ ਕਹਿੰਦਾ ਮੰਮੀ ਠੰਡੀ ਲੱਗ ਰਹੀ ਆ ਲੱਤਾਂ ਨੂੰ।
ਮੈਨੂੰ ਕਹੇ, ਮੈਨੂੰ ਵੈਸਟਰਨ ਡੁੱਲ ਗਈ ਥੱਲੇ।
ਹਾਂ, ਛੇਤੀ ਮੰਮਾ ਆਈਸਕ੍ਰੀਮ ਡੁੱਲ ਗਈ, ਠੰਡੀ ਲਾ ਦੇ ਮੈਨੂੰ, ਕੋਡ ਸੈੱਟ ਲੈ ਦੇ। ਬਾਹਲਾ ਖਰਾਬ ਆ ਵੀ ਇਹਦਾ। ਇੱਧਰ ਨੂੰ ਕਰੀ ਮੂੰਹ, ਅਰੇ ਇੱਧਰ ਨੂੰ ਕਰੀ ਮੂੰਹ, ਤੂੰ ਬਾਹਲਾ ਤਿੱਖਾ, ਤੂੰ ਲੋਲਾ ਨਹੀਂ, ਤੂੰ ਤਿੱਖਾ ਹੈ।
ਹੁਣ ਹੁਣ ਸਾਡੀ ਕ- ਮੰਮੀ ਤੋਂ ਤੇ ਇਹਨੂੰ ਆਏ ਮੰਮੀ ਉਹ ਚਲੀ ਜਾਊਗੀ ਜੂੜੀਆਂ ਤੇ ਤੇ ਗੁਰਨਾਈ ਨੂੰ ਆਪਾਂ ਲੈ ਲਾਂਗੇ ਇੱਕ ਫਰੋਕ, ਇੱਕ ਜੂੜੀਆਂ ਤੇ ਮੇਰਾ ਕੋਟ ਸੈੱਟ।
ਹਾਂ, ਬਹੁਤ ਜੂੜੀਏ ਚੱਲੋ ਛੇਤੀ। ਆ ਲਓ ਜੀ, ਸ਼ਾਪਿੰਗ ਹੋ ਗਈ ਸਾਰੀ।
ਹੁਣ ਚਲੋ ਘਰ ਨੂੰ।
ਇੱਧਰ ਨੂੰ।
ਜੁੱਤੀਆਂ ਜੱਦ ਰਹੀਆਂ। ਭਾਜੀ, ਇੱਥੋਂ ਨਹੀਂ ਮੁੜਨਾ, ਉੱਥੋਂ ਜਿੱਥੇ ਬੇਬੀ ਸ਼ਾਪ ਲਿਖਿਆ ਨਾ, ਉੱਧਰ ਨੂੰ ਰਾਈਟ।
ਇੱਧਰ ਜਾਣਾ?
ਹਾਂਜੀ ਹਾਂਜੀ, ਰਾਈਟ।
ਆਪਾਂ ਰਾਈਟ ਜਾਣਾ।
ਹਾਂਜੀ।
ਤੇ ਕਿਤੇ ਦੀ ਸ਼ਕਰਕੰਦੀ ਦੇਖ ਲਿਓ।
ਸ਼ਕਰਕੰਦੀ ਖਾ ਲੈਂਦੇ ਯਾਰ, ਇਹਨੂੰ ਇਕੱਲੀ ਨੂੰ।
ਕੀ ਖਾਣਾ ਭੈਣੇ? ਆਹ।
ਨਾ ਕੋਈ ਨਾ, ਜਿਹੜਾ ਕੁਛ ਮਰਜ਼ੀ ਖਾ ਲਓ।
ਸ਼ਕਰਕੰਦੀ ਦੇਖ ਲਓ ਜੇ ਮਿਲ ਜੇ ਤਾਂ। ਕੀ ਚੀਜ਼ਾਂ ਦੇ ਪੂਰਾ ਰਟਿਆ ਹੋਇਆ।
ਜੁੱਤੇ। ਜੁੱਤੇ।
ਸ਼ੂਜ਼ ਸ਼ੂਜ਼ ਸ਼ੂਜ਼।
ਪਹਿਲਾਂ ਆਪਾਂ ਕੱਲ ਜਗਰਾਮੀ ਗਏ, ਪਹਿਲਾਂ ਲੈ ਲਏ ਦੋ।
ਪਹਿਲਾਂ ਤਾਂ ਇਹਨੇ ਨੰਨੀ ਨੂੰ
ਫੇਰ ਨਹੀਂ, ਫਿਰ ਘੁਮਾਰ ਮੰਡੀ ਗਏ, ਉੱਥੇ ਲਏ। ਹੁਣ ਇੱਥੇ ਆ ਕੇ ਫੇਰ ਸਟੈਲਾ ਟੋਸ ਤੋਂ ਲੈ ਲਏ।
ਨੰਨੀ ਨੂੰ ਕਹਿੰਦਾ ਨੰਨੀ ਨੂੰ ਕਹਿੰਦਾ, ਨੰਨੀ ਨੂੰ ਤੇਰੇ ਲਈ ਪਿੰਕ ਲੈ ਲੈ ਮੈਂ ਜੁੱਤੇ ਕਹਿੰਦਾ।
ਹਰ ਜਗ੍ਹਾ ਇਹਨੇ। ਹਾਂ।
ਇੰਨਾ ਕੁਛ ਕੀਤਾ ਇਹਨੇ ਤਾਂ।
ਜਾਣ ਕੇ ਨਾ ਪੀਤੇ ਨੂੰ ਫੋਨ ਲਾ ਕੇ, ਪੀਤੇ ਤੁਹਾਰੇ ਲਈ ਇਹ ਲੈ ਲੂੰ।
ਹੂੰ।
ਉਹ ਝੂਟੇ।
ਬੰਦ ਕਰੋ, ਹਾਲਤ ਖਰਾਬ ਹੋ ਗਈ ਰੋਡ ਦੀ।
ਭਾਈ, ਇਹ ਤਾਂ ਜਿਵੇਂ ਜੈਬਟ ਜਿਵੇਂ ਛੱਪੜ ਹੁੰਦਾ ਐ ਟੋਏ ਆ, ਕਿਵੇਂ ਲੰਘਦੇ ਨੇ ਲੋਕ ਇੱਧਰ ਦੀ।
ਹੂੰ ਕੀ ਲਿਆਂਦਾ ਅੱਜ ਬਾਦਰ?
ਬੂਟ।
ਬੂਟ ਹੋਰ ਲੈ ਲੈ।
ਜਿਹੜੀ ਮਾਰਕੀਟ 'ਚ ਗਿਆ, ਜਿਹੜੀ ਸ਼ਾਪ ਤੇ ਗਿਆ ਨੇ ਜੁੱਤੇ।
ਹੁਣ ਗਾਲਾਂ ਪੈਣਗੀਆਂ ਦੇਖੀ ਇਹਨੂੰ।
ਹੁਣ ਗੱਲ ਬਣੀ। ਅਸੀਂ ਤਿੰਨ ਮਾਰਕੀਟਾਂ ਗਏ, ਇਹਨੇ ਪੰਜ ਪੇਅਰ ਲਏ ਆ ਜੁੱਤਿਆਂ ਦੇ, ਛੇ।
ਕੱਲ ਵਾਲੇ ਮੋੜ ਆਓ ਫਿਰ ਜਿਹੜੇ ਲਿਆਂਦੇ ਆ।
ਇਹਨੇ ਇਕੱਲੇ ਨੇ। ਹਾਂ, ਸਟੈਲਾ ਭੈਣੇ ਦਾ। ਹਾਂ, ਹੋਰ ਕੀ ਆ?
ਹਾਂ, ਖਾਲਸਾ ਜੀ ਆ ਗਏ ਆ।
ਚਾਦਰਾਂ ਵੀ ਕੱਢ ਲਓ ਲਫਾਫੇ।
ਉਹ ਦੂਜਾ ਦੀਪਾ ਛੱਡਿਆ ਨਾ।
ਦੀਪਾ ਸੰਡਾ ਤਾਂ ਮੈਨੂੰ ਲੈ ਆਏ ਸਿੱਧਰੇ ਵਾਲੇ।
ਲੈ ਆਏ ਕਿੱਥੇ? ਤੂੰ ਤਾਂ ਕਹਿੰਦੇ ਉਦਣ ਵੀ ਤਿਆਰ ਹੋਈ ਰਹਿ ਗਈ ਹੈ।
ਅੱਛਾ, ਮੈਂ ਆਉਣਾ ਹੀ ਨਹੀਂ ਸੀ, ਮੈਂ ਤਾਂ ਹੁਣ ਵੀ ਮੈਂ ਕੱਲ ਨੂੰ ਭੱਜ ਜਾਣਾ ਬਸ।
ਇਹ ਤਾਂ ਉਦਣ ਵੀ ਵਿਚਾਰ ਲੈ।
ਜਾਣਾ ਕਰਕੇ ਆਈ ਆ। ਨਹੀਂ
ਜੁੱਤੇ ਪਏ ਰਹਿਣ ਦੋ ਤੁਹਾਡੇ ਦੇ ਵਿੱਚ।
ਬਾਬੇ ਦੇ ਜਾਣਾ ਕਰਕੇ ਆਈ ਆ। ਨਹੀਂ ਨਹੀਂ ਆਉਣਾ।
ਕੱਲ ਫਿਰ ਕੱਲ ਨਹੀਂ ਜਾਣਾ।
ਓਕੇ।
ਇੱਕ ਮੇਰਾ ਜੀਜਾ ਵਾਲਾ ਕਹਿਣ ਲੱਗ ਗਿਆ ਵਿਚਾਰਾ।
ਆਹ ਤਾਂ ਲੁਧਿਆਣਾ ਹੀ ਖਰੀਦ ਲਿਆ ਵੀ ਅੱਜ ਤੁਸੀਂ ਯਾਰ।
ਫਿਰ ਕੁੜੀਆਂ ਵਾਲੇ ਰਹਿ ਨਹੀਂ ਗਏ, ਮੁੰਡੇ ਵਾਲੇ ਮਿਲੀ ਜਾਂਦੇ ਸੀ ਉੱਥੇ।
ਨਹੀਂ, ਆਹ ਤਾਂ ਸੋਹਣੇ ਮਿਲ ਗਏ।
ਆ ਕਿਹਦੇ ਆ ਗਏ?
ਆਹ ਕਿਹਦੇ ਲੈ ਕੇ ਆਏ ਇਹ?
ਇਹ
ਕੱਲ ਲਿਆਂਦੇ ਆ।
ਤੂੰ ਪਾ ਕੇ ਦੇਖ ਕਹੇ।
ਨਾ, ਮੈਂ ਤਾਂ ਕੋਈ ਨਹੀਂ ਬੋਲਦੀ ਅੱਜ।
ਪਾਲਾ ਪਾਲਾ।
ਇਹ ਕਦੋਂ ਲਏ ਨੇ ਆਪਾਂ? ਅੱਛਾ, ਉਹਨਾਂ ਦੇ ਸੀ।
ਤਿੰਨ ਜੋੜ। ਅਰੇ ਉਹ ਵੀ ਥੱਕ ਗਿਆ ਇਹਦਾ ਕਰ ਦੇਖ ਕੇ ਬੋਲੇ ਬਈ ਉਹ ਮੁੰਡੇ ਦਾ ਹਰ ਦੋ ਇਸਕਾ ਪੰਜ ਨੰਬਰ।
ਫੇਰ ਲਿਆਂਦਾ ਵੇ ਅੱਜ।
ਇਸਕਾ ਪੰਜ, ਉਹ ਫੇਰ ਉਹਨੂੰ ਕਹਿੰਦੇ
ਵਾਲੇ ਬੂਟ ਲੈਂਦਾ ਉਹ ਤੂੰ।
ਮੈਂ ਕਿਹਾ ਬਾਈ
ਆ ਭੈਣੇ ਪਾ ਲਾ, ਜਦੋਂ ਸਲਵਾਰ ਸਲੂਰ ਨੂੰ ਭੁੱਲ ਨਾ ਜਾਈਂ ਇੱਕ ਅੱਧਾ ਕੁਛ। ਆ ਚੱਕ ਲਾ ਦੇ ਨਹੀਂ ਦੇ
ਜੁੱਤੇ ਸੋਹਣੇ ਆ। ਪੰਜ ਇਹਦੇ ਆ ਜਾਓ, ਚਾਰ ਨੰਬਰ ਅੱਧਾ ਇਹਦਾ।
ਆਜੋ ਮੈਂ।
ਪਾ ਕੇ ਦੇਖ ਯਾਰ, ਪਾ ਕੇ ਦੇਖ।
ਕਹਿੰਦੀ ਤੇ ਚੱਪਲਾਂ ਕਹਿੰਦਾ ਦੋ ਦੋ ਲਿਫਾਫੇ ਚ ਪਾ ਲਓ।
ਆ ਮੈਨੂੰ ਕਹਿੰਦਾ ਰੇ ਮਾਮੀ, ਇਸਕੋ ਲਿਫਾਫੇ ਮੇ ਡਾਲ ਜਾ, ਭੱਜ ਜਾ ਰਿਸੈਪਸ਼ਨ ਤੇ।
ਫੇਰ ਜਦੋਂ ਮੈਂ ਕਿਹਾ ਪਾ ਕੇ ਦੇਖੋ, ਵੱਡੀਆਂ ਨਿਕਲ ਬਹੁਤ ਵਧੀਆ ਲੱਗੀ।
ਪੰਜ ਨੰਬਰ ਲੈਣਾ ਸੀ, ਛੋਟਾ ਨਾ ਹੋਵੇ ਤੇਰੇ।
ਇਹਦਾ ਇਕੱਠੇ ਕਰੀ ਜਾਂਦਾ ਬੂਟ ਆਪਦੇ।
ਮਾਂ ਦੀ ਕਸੀ ਲਾ ਲੈਣੀ।
ਆਹ ਜੁੱਤੇ ਦਿਖਾ ਰਿਹਾ ਉਹ ਸਾਰੇ। ਆ ਲੈ ਤੇਰੀ ਨਾਈਕੀ ਦੀਆਂ।
ਆ ਜਰਾਬਾਂ ਵੀ ਲੈ ਕੇ ਆਏ ਕੱਲ ਇਹ ਫ੍ਰੀ ਉੱਥੋਂ।
ਆ ਚੱਕ ਤੇਰੀ ਨਾਈਕੀ।
ਕਿਆ ਬਸ ਇੰਨਾ ਹੀ ਉੜ ਗਿਆ ਵੇ।
ਥੋੜੀ ਆ।
ਇਹ ਇੱਕ ਇਹਦੀ ਹੋਰ ਸਕੀਮ ਦਿਖਾਵਾਂ ਜਿਹੜੀ ਅੱਜ ਅਸੀਂ ਪਾਸ ਨਹੀਂ ਹੋਣ ਦਿੱਤੀ। ਖੜਾ ਹੋਈ ਕੁੜੀਆਂ ਦੀਆਂ ਲੈਣ ਲੱਗੇ ਪੈਂਟਾਂ ਹਨਾ। ਇਹਨੇ ਕਿਹਾ ਵੀ ਮੈਨੂੰ ਐ ਤਾਂ ਕੁਝ ਮਿਲਣਾ ਨਹੀਂ। ਨੇ ਜਾਣ ਕੇ ਨਾ ਦੇਖੋ ਆਈਸ ਉਧਰ ਘੁੰਮ ਮਾਮੇ ਬੰਨੀ, ਆਈਸਕ੍ਰੀਮ ਡੋਲ ਲਈ ਪੈਂਟ ਦੇ ਪਿੱਛੇ ਆ। ਕਹਿੰਦਾ ਮੰਮੀ ਆ ਨਾ ਠੰਡੀ ਲੱਗ ਰਹੀ ਹੈ, ਮੈਨੂੰ ਕੋਡ ਸੈੱਟ ਲੈ ਦੇ ਫਟਾਫਟ ਹੁਣ ਦੋ। ਪਰ ਇਹਦੀ ਚੱਲੀ ਨਹੀਂ ਸਕੀਮ। ਅਸੀਂ ਕਿਹਾ ਪੈਂਟ ਲਾ ਦੇ ਤੂੰ ਕੋਈ ਨਾ।